ਗੁਰਦੀਪ ਰਾਣੋ ਕਰਕੇ ਇੱਕ ਵੱਡਾ ਸਮਗਲਰ ਹੈ ਜਿਹੜਾ ਕਿ ਪਟ ਐਨ ਡੀ ਪੀਐਸ ਦੇ ਤਹਿਤ ਹਜੇ ਅਸੀਂ ਡਿਟੇਨ ਕੀਤਾ ਹੋਇਆ ਜੇਲ੍ਹ ਚ ਉਹਦਾ ਇੱਕ ਸਾਥੀ ਹੈ ਜੀ ਅਮਰਿੰਦਰ ਰੇਲੀਆ ਸੈਂਟੀਏ ਡੈਲੋਂ ਦਾ ਰਹਿਣ ਵਾਲਾ ਹੈ ਲੁਧਿਆਣੇ ਇਹ ਦਾ ਕੇਸ ਵਾਰ ਸੀਗਾ ਤੇ ਭੱਜ ਕੇ ਫਰਾਰ ਹੋ ਕੇ ਇਹ ਹਜੇ ਫਿਲਹਾਲ ਫੋਰਨ ਬੇਸਡ ਹੈ ਤਾਂ ਇਹ ਜਿਹੜੇ ਸੀਗੇ ਇਹਨਾਂ ਦੇ ਸਾਥੀ ਸੀਗੇ ਤੇ ਇਹਨਾਂ ਦੇ ਨਾਲ ਹੀ ਕੰਮ ਕਰਦੇ ਸੀਗੇ ਇਹਨਾਂ ਨੂੰ ਵੀ ਅਸੀਂ ਜਲਦੀ ਕਾਬੂ ਕਰਕੇ ਇਹਨਾਂ ਦੇ ਹੋਰ ਵੀ ਜਿਹੜੇ ਨਾਲ ਦੇ ਸਾਥੀ ਨੇ ਪੂਰੇ ਦੇ ਪੂਰੇ ਗੈਂਗ ਨੂੰ ਅਸੀਂ ਬੱਸਟ ਕਰਕੇ ਇਹਨਾਂ ਤੋਂ ਹੋਰ ਵੀ ਰਿਕਵਰੀ ਕਰਾਂਗੇ ਇੱਕ ਹੋਰ ਥੋੜੇ ਮੈਂ ਸਾਹਮਣੇ ਇੱਕ ਇੰਪੋਰਟੈਂਟ ਕੇਸ ਲੈ ਆਉਣਾ ਚਾਹੁੰਦਾ ਇੱਕ ਹੈਪੀ ਪਸ਼ਿਆ ਨਾ ਦਾ ਇੱਕ ਅਤਵਾਦੀ ਹੈਗਾ ਜਿਹੜਾ ਫੋਰਨ ਬੇਸਡ ਉਹਦੇ ਚਾਰ ਅਸੀਂ ਜਿਹੜੇ ਸਾਥੀ ਨੇ ਉਹਨਾਂ ਨੂੰ ਕੱਲ ਡੇਢ ਕਿਲੋ ਹੈਰੋਇਨ ਨਾਲ ਥਾਣਾ ਰਮਦਾਸ ਦੀ ਪੁਲਿਸ ਨੇ ਡੀਐਸਪੀ ਸਾਹਿਬ ਗੁਰਵਿੰਦਰ ਜੀ ਨੇ ਇਹਨਾਂ ਦੀ ਟੀਮ ਨੇ ਇਹਨਾਂ ਨੂੰ 1 ਕਿਲੋ 544 ਗ੍ਰਾਮ ਹੈਰੋਇਨ ਨਾਲ ਇਹਨਾਂ ਨੂੰ ਅਰੈਸਟ ਕੀਤਾ ਇਹ ਚਾਰ ਨੇ ਸਾਡੇ ਜੀ ਗੁਰਪ੍ਰੀ ਤੇਲਿਆਸ ਗੋਪੀ ਇੱਕ ਹੈਗਾ ਜੀ ਭਗਵਾਨ ਇੱਕ ਹੈਗਾ ਜੀ ਰਾਜਨ ਮਸੀ ਇਹ ਹੈਗੇ ਨੇ ਪਿੰਡ ਕੁਰਾਲੀਆਂ ਦੇ ਰਹਿਣ ਵਾਲੇ ਨੇ ਤੇ ਇੱਕ ਚੌਥਾ ਦੋਸ਼ੀ ਹੈਗਾ ਜੀ ਰੁਪਿੰਦਰ ਸਿੰਘ ਇਹ ਵੀ ਪਿੰਡ ਸੁਧਾਰ ਦਾ ਇਹ ਸਾਰੋ ਠਾਣਾ ਰਮਦਾਸ ਦੇ ਰਹਿਣ ਵਾਲੇ ਨੇ ਤੇ ਇਹਨਾਂ ਕੋਲੋਂ ਵੀ ਅਸੀਂ 1 ਕਿਲੋ 543 ਗ੍ਰਾਮ ਹੈਰੋਇਨ ਰਿਕਵਰ ਕੀਤੀ ਬਾਕੀ ਵੀ ਸਾਡੀਆਂ ਟੀਮਸ ਨੇ ਲਗੀਆਂ ਹੋਈਆਂ ਨੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਾਨੂੰ ਮਾਣਿਓ ਸੀਐਮ ਸਾਹਿਬ ਮਾਣਿਓ ਡੀਜੀਪੀ ਸਾਹਿਬ ਨੇ ਦਿਸ਼ਾ ਨਿਰਦੇਸ਼ ਦਿੱਤੇ ਨੇ ਉਹਨਾਂ ਦੇ ਤਹਿਤ ਅਸੀਂ ਵੱਧ ਤੋਂ ਵੱਧ ਅੰਮ੍ਰਿਤਸਰ ਦਿਹਾਤੀ ਪੁਲਿਸ ਉਹ ਯੁੱਧ ਨਸ਼ਿਆਂ ਵਿਰੁੱਧ ਚ ਕਾਮਯਾਬ ਹੋਵੇ ਧੰਨਵਾਦ ਜਿਹੜਾ ਰਾਨੋ ਹੈ ਇਹ ਪਹਿਲੇ ਵੀ ਪੜਿਆ ਗਿਆ ਸੀ ਕਾਫੀ ਆਲੀਸ਼ਾਨ ਗੱਡੀਆਂ ਨੇ ਪ੍ਰਾਪਰਟੀ ਬਹੁਤ ਵੱਡੀ ਬਣਾਈ ਸੀ ਜਿਹੜਾ ਦੇਸ਼ ਹੈ ਕਿ ਲੁਧਿਆਣਾ ਨੇ ਕਾਫੀ ਚਰਚਾ ਚਾਹ ਰਹੀ ਹੈ ਬਿਲਕੁਲ ਜੀ ਅਸੀਂ ਜਿਵੇਂ ਦੱਸਿਆ ਤੁਹਾਨੂੰ ਪਿਟ ਐਂਡ ਡੀਪੀਐਸ ਇੱਕ ਸਪੈਸ਼ਲ ਪ੍ਰੋਵੀਜ਼ਨ ਹੈ ਜੀ ਐਨਡੀਪੀਐਸ ਐਕਟ ਦੇ ਤਹਿਤ ਉਹਦੇ ਤਹਿਤ ਅਸੀਂ ਇਹਨੂੰ ਡੀਟੇਨ ਕਰਕੇ ਰੱਖਿਆ ਹੋਇਆ ਹੈ ਇਹ ਜੇਲ੍ਹ 'ਚ ਬੰਦ ਹੈ ਸਰ ਜਿਹੜਾ ਇੱਥੇ ਇਨਕਾਉਂਟਰ ਜਿਹੜਾ ਹੋਇਆ ਹੈ ਇਹ ਕਿਤੇ ਕਿਸ ਏਰੀਆ ਦੇ ਵਿੱਚ ਜਿਹੜਾ ਅਰਸ਼ਦੀਪ ਸਿੰਘ ਨੇ ਭਜਨ ਦੀ ਕੋਸ਼ਿਸ਼ ਕੀਤੀ ਰਿਕਵਰ ਕਰਾਉਣ ਗਏ ਸੀਗੇ ਜਾਂ ਇਹ ਮਾਹਲ ਏਰੀਆ 'ਚ ਹੀ ਸੀਗਾ ਜੀ ਥਾਣਾ ਕੰਬੋਧ ਦੇ ਏਰੀਆ 'ਚ ਹੀ ਰਿਕਵਰ ਅਸੀਂ ਪਿਸਟਲ ਰਿਕਵਰ ਕਰਨ ਲਈ ਆਏ ਸੀ ਤੇ ਨਾਲ ਹੀ ਇਹਦੇ ਜਿਹੜੇ ਨੇ ਐਕਟਿਵਾ ਯੂਜ਼ ਕੀਤਾ ਸੀਗਾ ਗ੍ਰੇ ਕਲਰ ਦਾ ਐਕਟਿਵਾ ਸੀਗਾ ਉਹ ਵੀ ਅਸੀਂ ਕੋਸ਼ਿਸ਼ ਕੀਤੀ ਸੀਗੀ ਇਹਦੇ ਤੋਂ ਉਹ ਵੀ ਅਸੀਂ ਜਲਦੀ ਕਰ ਲਾਂਗੇ ਇਹਦੇ ਤੋਂ ਪੁਲਿਸ ਸਾਹਿਬ ਤੇ ਨੇਪੋਲਿਸਤੀ ਬਚਾ ਜਰ ਸਾਹਿਬ ਜਸ਼ਨਦੀਪ ਸਿੰਘ ਜੀ ਆਪ ਫਿਰ ਮੋਦੀ ਦਾ ਇਹਨਾਂ ਦਾ ਪੁਰਾਣਾ ਰਿਕਾਰਡ ਕੀ ਹੈ ਇਹਦੇ ਪਰਿਵਾਰ ਤੇ ਵੀ ਕਿਸੇ ਦੇ ਕੋਈ ਮਾਮਲਾ ਦਰਜ ਹੈ ਜੀ ਕੱਲਾ ਦੇਖੋ ਜੀ ਇਹ ਸਾਰਾ ਅਸੀਂ ਤਫਤੀਸ਼ ਦੇ ਵਿੱਚ ਵਿਚਾਰ ਰਹੇ ਹਾਂ ਅਸੀਂ ਇਹਨਾਂ ਦੇ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦੇ ਜਿਹੜੇ ਆਸੇ ਪਾਸੇ ਦੇ ਆਂਡ ਗਵਾਂਡ ਦੇ ਸਾਥੀ ਨੇ ਉਹਨਾਂ ਤੇ ਵੀ ਕਿਸੇ ਤੇ ਪਰਚਾ ਹੈਗਾ ਦਰਜ ਜਾਂ ਇਹਨਾਂ ਦੇ ਜਿਹੜੇ ਇਹ ਜਿਹੜੇ ਬੈਕਵਰਡ ਲਿੰਕੇਜਸ ਐ ਉਹਨਾਂ ਤੇ ਕਿੰਨੇ ਕੇਸ ਦਰਜ ਨੇ ਅਸੀਂ ਢੰਗਾਈ ਨਾਲ ਦੇਖ ਕੇ ਜਿਹੜਾ ਪੂਰਾ ਪ੍ਰੋਪਰ ਬੈਕਵਰਡ ਲਿੰਕੇਜ ਦੇ ਸ ਜਾਵਾਂਗਾ ਆਕਾਸ਼ਜੀਤ ਤੇ ਰਸ਼ਨਜੀਤ ਇਕੱਠਾ ਕੰਮ ਕਰਦੇ ਸੀ ਸੀ ਬਿਲਕੁਲ ਜੀ ਇਕੱਠੇ ਕੰਮ ਕਰਦੇ ਸੀ ਉਹਦੇ ਕਰ ਲੱਗੇ ਹੁੰਦੇ ਕੀ ਪੁਰਾਣੇ ਸੀ ਇਹਨਾਂ ਨੂੰ ਜੀ ਹੋ ਗਿਆ ਲਗਭਗ 1 ਸਾਲ ਹੋ ਗਿਆ ਤੇ 1.5 ਸਾਲ ਕਿਹੜੀ ਹੈ ਇਹ ਇਹਨਾਂ ਨੇ ਆਪ ਦੱਸਿਆ ਵੀ ਪਸ਼ੇ ਇਹਦਾ ਜਾਂ ਉਹਦਾ ਕਾਰੋਬਾਰ ਚਲਾਉਂਦੇ ਪਏ ਸੀ ਜੀ ਨਹੀਂ ਜੀ ਇਹ ਉਹਦਾ ਕਾਰੋਬਾਰ ਚਲਾ ਰਹੇ ਸੀ ਜੀ ਇਹ ਹੈਪੀ ਪਸ਼ੇ ਦੇ ਬੜੇ ਹੀ ক্লোਜ਼ ਇਹਨਾਂ ਦੇ ਗਰੁੱਪ ਦੇ ਬੰਦੇ ਸੀਗੇ ਇਹਨਾਂ ਦਾ ਇੱਕ ਹੋਰ ਸਾਥੀ ਵੀ ਸੀਗਾ ਜਿਹੜਾ ਸਾਡੀ ਗ੍ਰਿਫਤੋ ਹਜੇ ਬਾਹਰ ਐ ਸਸੀ ਆਇਡੈਂਟੀਫਾਈ ਕੀਤਾ ਹੋਇਆ ਉਹਦੇ ਕੋਲ ਹੋਰ ਵੀ ਭਾਰੀ ਮਾਤਰਾ ਵਿੱਚ ਹੈਰੋਇਨ ਇਹਨਾਂ ਦੇ ਦੱਸਣ ਮੁਤਾਬਕ ਹੈਗੀ ਹੈ ਬਾਰਡਰ ਰੀਜੀਅਨ ਸਰਵਸ ਰਿਸਪੌਂਸ ਕਿੰਦਾ ਦਾ ਲੱਗ ਰਿਹਾ ਜਿਹੜਾ ਤੁਸੀਂ ਹੁਣ ਸਾਰਾ ਆਪਰੇਸ਼ਨ ਜੋਧਾ ਨਸ਼ਿਆਂ ਦਾ ਸਾਰਾ ਜਿਹੜੀ ਰਿਕਵਰੀ ਵਿੱਚ